ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਥਾਣਾ ਬਿਲਗਾ ਦੇ ਪਿੰਡ ਬੁਰਜ ਹਸਨ ਦੇ ਵਿੱਚ ਕਾਰਵਾਈ ਹੋ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬੁਰਜ ਹਸਨ ਦੀਆਂ, ਜਿੱਥੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਦੀ ਅਗਵਾਈ ਦੇ ਵਿੱਚ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ, ਬੀਡੀਪੀਓ ਜਿਹੜੇ ਪਹੁੰਚੇ ਹੋਏ ਆ ਤੇ ਪੀਲਾ ਪੰਜਾ ਜਿਹੜਾ ਇੱਥੇ ਚੱਲ ਰਿਹਾ ਹੈ। ਦੱਸ ਰਿਹਾ ਕਿ ਵੱਡਾ ਇੱਕ ਨਸ਼ਾ ਤਸਕਰ ਹੈ, ਜਿਹਦੇ ਕੋਲੋਂ ਕਰੀਬ 1 ਕਿਲੋ ਹੈਰੋਇਨ ਤੇ ਨਾਲ ਡਰੱਗ ਮਨੀ ਵੀ ਪੁਲਿਸ ਨੇ ਰਿਕਵਰ ਕੀਤੀ ਸੀ, ਜੋ ਇਸ ਵਕਤ ਜੇਲ੍ਹ ਦੇ ਵਿੱਚ ਬੰਦ ਹੈ। ਤੇ ਦੋਸ਼ ਇਹ ਵੀ ਲਾਇਆ ਜਾ ਰਿਹਾ ਕਿ ਇਸ ਵੱਲੋਂ ਜਿਹੜਾ ਪੁਲਿਸ ਉੱਪਰ ਗੋਲੀਆਂ ਵੀ ਚਲਾਈਆਂ ਗਈਆਂ ਸੀ। ਪੀਲਾ ਪੰਜਾ ਚੱਲ ਰਿਹਾ, ਮਕਾਨ ਜਿਹੜੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਸੀਗਾ ਉਹਨੂੰ ਡਿਮੋਲਿਸ਼ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਜਿਹੜਾ ਇੱਕ ਕੋਠੀ ਹੈ, ਕੋਠੀ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਨਾਲ ਕੋਠੀ ਜਿਹੜੀ ਫਰੀਜ਼ ਕੀਤੀ ਹੋਈ ਹੈ। ਈਡੀ ਵੱਲੋਂ ਵੀ ਦੱਸਿਆ ਜਾ ਰਿਹਾ ਫਰੀਜ਼ ਕੀਤੀ ਗਈ ਸੀ ਤੇ ਹੁਣ ਜਿਹੜਾ ਆ ਉਹ ਕੋਠੀ ਨੂੰ ਵੀ ਪੁਲਿਸ ਨੇ ਜਿੰਦੇ ਲਵਾਤੇ ਹੈ। ਪੰਚਾਇਤ ਵਿਭਾਗ ਦੇ ਜਿਹੜੇ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ, ਬੀਡੀਪੀਓ ਜਿਹੜੇ ਇੱਥੇ ਪਹੁੰਚੇ ਹੋਏ ਆ। ਪੀਲਾ ਪੰਜਾ ਜਿਹੜਾ ਚੱਲ ਰਿਹਾ, ਲਗਾਤਾਰ ਕਾਰਵਾਈਆਂ ਜਿਹੜੀਆਂ ਇੱਥੇ ਚੱਲ ਰਹੀਆਂ। ਗੱਲਬਾਤ ਵੀ ਕਰਦੇ ਆ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਹੋਣਾ ਨਾਲ। ਵੱਡੀ ਕਾਰਵਾਈ ਹੋਈ ਹੈ, ਕੋਠੀ ਬੜੀ ਆਲੀਸ਼ਾਨ ਸਾਨੂੰ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਹੁਣ ਪੀਲਾ ਪੰਜਾ ਵੀ ਚੱਲਿਆ ਹੈਗਾ। ਲਗਾਤਾਰ ਸਬ ਡਿਵੀਜ਼ਨ ਫਿਲੌਰ ਦੀ ਗੱਲ ਕੀਤੀ ਜਾਵੇ ਤਾਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈਆਂ ਹੋ ਰਹੀਆਂ। ਇਹਦੀ ਥੋੜੀ ਡਿਟੇਲ ਦੇ ਦਿੱਤੀ ਜਾਵੇ, ਕਿੰਨੇ ਕੁ ਮਾਮਲੇ ਦਰਜ ਹੈ ਜੀ, ਕਿੰਨੇ ਜਗ੍ਹਾ ਤੇ ਇਹਨਾਂ ਨੇ ਕਬਜ਼ਾ ਕੀਤਾ ਸੀ?
ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਲੜੀ ਵਜੋਂ ਇਹ ਕਾਰਵਾਈ ਕੀਤੀ ਗਈ ਹੈਗੀ ਆ। ਇਸ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਜਿਹੜੇ ਮਾੜੇ ਅਨਸਰਾਂ ਤੇ ਨਸ਼ੇ ਵਿਰੁੱਧ ਜਿਹੜੀ ਕਾਰਵਾਈ ਕੀਤੀ ਗਈ ਆ, ਉਸ ਵਿੱਚ ਇਹ 30 ਮਰਲੇ ਦੀ ਜਗ੍ਹਾ, 30 ਮਰਲੇ ਜਗ੍ਹਾ ਹੈਗੀ ਪੰਚਾਇਤ ਲੈਂਡ, ਜਿਹਦੇ ਵਿੱਚ 10-12 ਮਰਲੇ ਦੇ ਵਿੱਚ ਇਹਨੇ ਇੱਕ ਡਬਲ ਸਟੋਰੀ ਕੋਠੀ ਬਣਾਈ ਹੈਗੀ ਆ, ਜਿਹੜੀ ਕਿ ਅਸੀਂ ਆਲਰੇਡੀ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ 68F ਦੇ ਤਹਿਤ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਇਹ ਫਰੀਜ਼ ਕੀਤੀ ਜਾ ਚੁੱਕੀ ਹੈਗੀ ਆ। ਇਸ ਤੋਂ ਇਲਾਵਾ ਇਹਨ ਜਿਹੜਾ ਅਸੀਂ 20 ਕੁ ਮਰਲੇ ਦੇ ਵਿੱਚ ਆਪਣੀ ਹਵੇਲੀ ਵਗੈਰਾ ਬਣਾਈ ਹੋਈ ਹੈ, ਜਿਹੜੀ ਕਿ ਨਜਾਇਜ਼ ਉਸਾਰੀ ਕੀਤੀ ਹੋਈ ਹੈ। ਇਸ ਤੋਂ ਐਕਸਟਰਾ ਉਸ ਨੂੰ ਅੱਜ ਅਸੀਂ ਡਿਮੋਲਿਸ਼ ਕਰ ਰਹੇ ਹਾਂ ਤੇ ਜਿਹੜੀ ਕੋਠੀ ਜਿਹੜੀ ਆ ਉਸ ਦਾ ਕਬਜ਼ਾ ਪੰਚਾਇਤ ਨੂੰ ਜਿਹੜਾ ਉਹ ਤੇ ਪਲੱਸ ਬੀਡੀਓ ਆਫਿਸ ਨੂੰ ਬੀਡੀਓ ਦੇ ਦਿੱਤਾ ਗਿਆ ਹੈਗਾ ਅੱਜ।
ਇਹ ਦੋਸ਼ੀ ਦੀ ਕੀ ਸ਼ਨਾਖਤ ਕੀ ਹੈ ਜੀ, ਕਿੱਥੇ ਐਟ ਪ੍ਰੈਜ਼ੈਂਟ ਹੁਣ ਇਹ ਕਿੱਥੇ, ਕਿੰਨੇ ਕੁ ਮਾਮਲੇ ਇੱਥੇ ਦਰਜ ਹੈ?
ਇਹ ਦੋਸ਼ੀ ਦੇ ਉੱਤੇ 6 ਮੁਕੱਦਮੇ ਦਰਜ ਨੇ, ਜਿਨ੍ਹਾਂ ਦੇ ਵਿੱਚ ਹੀਨੀਅਸ ਕ੍ਰਾਈਮ ਦੇ ਮੁਕੱਦਮੇ 3 ਲੜਾਈ ਝਗੜੇ ਦਰਜ ਨੇ ਜਿਹੜੇ 307, 326। ਇਸ ਤੋਂ ਬਿਨਾਂ ਇਹ ਨਾਮੀ ਸਮਗਲਰ ਹੈਗਾ। ਇਹਨੇ ਜਿਹੜੀ ਜਾਇਦਾਦ ਬਣਾਈ ਹੈ ਸਾਰੀ ਨਸ਼ੇ ਦੀ ਤਸਕਰੀ ਤੋਂ ਹੀ ਬਣਾਈ ਹੈਗੀ ਆ।
ਨਾਮ ਕੀ ਹੈ ਸਰ?
ਇਹ ਸੁਰਿੰਦਰ ਸਿੰਘ ਸ਼ਿੰਦਾ ਹੈਗਾ, ਵਾਸੀ ਬੁਰਜ ਹਸਨ।
ਇਸ ਨੇ ਜਿਹੜਾ ਇਹਦੇ 2023 ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਸੀ, ਟਰੱਕ ਇਹਦੇ ਕੋਲੋਂ ਡੋਡਿਆਂ ਦਾ ਪਲੱਸ 1 ਕਿਲੋ ਹੀਰੋਇਨ ਅਸਲਾ ਜਿਹੜਾ ਸੀ ਉਹ ਬਰਾਮਦ ਹੋਇਆ ਸੀ। ਪੁਲਿਸ ਤੇ ਵੀ ਇਨਫਾਇਰਿੰਗ ਕੀਤੀ ਸੀ ਤੇ ਉਸ ਸਮੇਂ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਹੈਗਾ।
ਹੋਰ ਵੀ ਪਰਿਵਾਰਕ ਮੈਂਬਰ ਇਸ ਧੰਦੇ ਨਾਲ ਇਨਵੋਲਵ ਹੈ। ਹੁਣ ਅਸੀਂ ਦੇਖਿਆ ਵੀ ਅੰਦਰੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਪਰਿਵਾਰ ਇਹਦਾ ਅੰਦਰ ਸੀਗਾ, ਮਹਿਲਾਵਾਂ ਵੀ ਅੰਦਰ ਸੀਗੀਆਂ। ਕੋਠੀ ਪਹਿਲਾਂ ਫਰੀਜ਼ ਹੋਈ ਸੀਗੀ ਸਰ ਇਹ?
ਇਹ ਕੋਠੀ ਜਦੋਂ ਫਰੀਜ਼ ਹੋਣ ਤੋਂ ਬਾਅਦ ਆ ਨਾ, ਅਸੈਪਟ ਹੋਣ ਤੋਂ ਬਾਅਦ ਆ ਫਰੀਜ਼ ਹੁੰਦੀ ਆ ਤੇ ਉਸ ਤੋਂ ਬਾਅਦ ਨਿਲਾਮੀ ਹੁੰਦੀ ਆ ਜੀ, ਉਹ ਪ੍ਰੋਸੀਜਰ ਚੱਲ ਰਿਹਾ ਹੈਗਾ। ਇਨ ਬਿਟਵੀਨ ਇਹਨਾਂ ਦੇ ਘਰ ਤੋਂ ਸਮਾਨ ਕੱਢ ਕੇ ਜਿਹੜਾ ਉਹ ਕਬਜ਼ੇ 'ਚ ਇਹਨਾਂ ਨੂੰ ਪੰਚਾਇਤ ਨੇ ਪਲੱਸ ਵੀਡੀਓ ਆਫਿਸ ਨੇ ਲੈ ਲਿਆ ਹੈਗਾ, ਉਹਦੀ ਲਿਸਟ ਬਣਾ ਕੇ ਆਪਣੇ ਕੋਲ ਰੱਖਣਗੇ।
ਤੇ ਹੁਣ ਸੀਲ ਕਰ ਦਿੱਤੀ ਹੈ ਕੋਠੀ?
ਇਹ ਕੋਠੀ ਜਿਹੜੀ ਆ ਇਹ ਵੀਡੀਓ ਆਫਿਸ ਵੱਲੋਂ ਇਹਨੂੰ ਲੋਕ ਲਵਾ ਕੇ ਸੀਲ ਕਰ ਦਿੱਤੀ ਗਈ ਆ।
ਹੁਣ ਕੋਈ ਵੀ ਪਰਿਵਾਰਕ ਮੈਂਬਰ ਨਹੀਂ ਅੰਦਰ ਰਹੂਗਾ ਜੀ?
ਨਹੀਂ, ਬਿਲਕੁਲ ਕਾਨੂੰਨ ਅਨੁਸਾਰ ਇੱਥੇ ਕੋਈ ਵੀ ਜਿਹੜਾ ਕਬਜ਼ਾ ਉਹ ਦਖਲ ਪੈ ਚੁੱਕਾ ਹੈਗਾ। ਇਹਦੇ ਨਾਲ ਸਾਡੇ ਮਾਨਯੋਗ ਤਹਿਸੀਲਦਾਰ ਸਾਹਿਬ ਤੇ ਵੀਡੀਓ ਸਾਹਿਬ ਨਾਲ ਹਾਜ਼ਰ ਨੇ, ਉਹਨਾਂ ਦੇ ਹੈਂਡਓਵਰ ਕਰ ਦਿੱਤੀ।
ਕੋਈ ਹੋਰ ਸੁਨੇਹਾ ਦੇਣਾ ਚਾਹੋਗੇ ਮਾੜੇ ਅਨਸਰਾਂ ਨੂੰ?
ਮਾੜੇ ਅਨਸਰਾਂ ਦੇ ਮੇਰੀ ਇਹੋ ਹੀ ਹਦਾਇਤ ਆ ਤੇ ਤਾੜਨਾ ਹੈਗੀ ਆ ਵੀ ਜਿਹੜਾ ਨਸ਼ੇ ਤੋਂ ਪ੍ਰਾਪਰਟੀਆਂ ਬਣਾਉਂਦੇ ਨੇ, ਕਈ ਵਾਰ ਆਪਣਾ ਯੂਥ ਜਿਹੜਾ ਉਹ ਇਹ ਦੇਖਦਾ ਵੀ ਫਲਾਣੇ ਬੰਦੇ ਨੇ ਬੜੇ ਜਲਦੀ ਪੈਸਾ ਕਮਾ ਲਿਆ, ਬੜੀਆਂ ਵੱਡੀਆਂ ਵੱਡੀਆਂ ਕੋਠੀਆਂ, ਬੜੀਆਂ ਲਗਜ਼ਰੀ ਗੱਡੀਆਂ ਲੈ ਲਈਆਂ, ਪਰ ਉਹਦਾ ਹਸ਼ਰ ਇਹੋ ਹੀ ਆ ਵੀ ਉਹਨੂੰ ਲੀਗਲ ਪ੍ਰੋਸੀਜਰ ਮੁਤਾਬਕ ਉਹਨੂੰ ਕਬਜ਼ੇ 'ਚ ਲੈ ਕੇ ਤੇ ਉਹਨੂੰ ਉਹ ਜਿਹੜੀ ਪ੍ਰਾਪਰਟੀ ਉਹਨੂੰ ਬਣਾਈ ਆ ਉਹਨੂੰ ਡਿਮੋਲਿਸ਼ ਕੀਤਾ ਜਾਵੇਗਾ ਤੇ ਉਹਨੂੰ ਨਿਲਾਮ ਕੀਤਾ ਜਾਵੇਗਾ।
ਧੰਨਵਾਦ ਜੀ। ਸੁਣਿਆ ਤੁਸੀਂ, ਕੋਠੀ ਬੜੀ ਸ਼ਾਨਦਾਰ ਇੱਕ ਡਬਲ ਸਟੋਰੀ ਜਿਹੜੇ ਕਹਿੰਦੇ ਬਣੀ ਹੋਈ ਹੈ, ਪਰ ਹੁਣ ਜਿਹੜਾ ਆ ਇਹਦਾ ਕਬਜ਼ਾ ਜਿਹੜਾ ਆ ਉਹ ਪੰਚਾਇਤ ਨੂੰ ਜਿਹੜੇ ਨਾਲ ਪੰਚਾਇਤ ਸੈਕਟਰੀ ਜਾਂ ਵੀਡੀਓ ਜਿਹੜੇ ਇੱਥੇ ਪਹੁੰਚੇ ਹੋਏ ਸੀਗੇ ਉਹਨਾਂ ਨੂੰ ਦੇ ਦਿੱਤਾ ਗਿਆ, ਕਿਉਂਕਿ ਪਰਿਵਾਰ ਜਿਹੜਾ ਕੋਠੀ ਦੇ ਅੰਦਰ ਹੀ ਸੀਗਾ, ਪਰ ਹੁਣ ਜਿਹੜਾ ਉਹਨਾਂ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਬਾਹਰ ਕੱਢ ਦਿੱਤਾ। ਨਾਲ ਪੀਲਾ ਪੰਜਾ ਵੀ ਜਿਹੜਾ ਚੱਲਿਆ ਹੈਗਾ ਕਿ ਪੰਚਾਇਤੀ ਜ਼ਮੀਨ ਤੇ ਜਿਹੜਾ ਇਹ ਕਬਜ਼ਾ ਸੀਗਾ, ਤੇ ਨਾਲ ਸਾਫ਼ ਸੁਨੇਹਾ ਜਿਹੜਾ ਹੈ ਪੁਲਿਸ ਵੱਲੋਂ ਦਿੱਤਾ ਗਿਆ ਕਿ ਜੇਕਰ ਕੋਈ ਇਸ ਤਰ੍ਹਾਂ ਦੇ ਧੰਦੇ ਦੇ ਵਿੱਚ ਹੱਲੇ ਵੀ ਇਨਵੋਲਵ ਹੈਗਾ ਤੇ ਉਹ ਵੀ ਇਹ ਦੇਖ ਲੈਣ ਕਾਰਵਾਈਆਂ ਜਿਹੜੀਆਂ ਚੱਲ ਰਹੀਆਂ ਹੈਗੀਆਂ ਆ, ਜੇ ਪ੍ਰਾਪਰਟੀ ਬਣਦੀ ਵੀ ਹੈ ਤਾਂ ਇਸ ਤਰੀਕੇ ਨਾਲ ਢਹਿ ਢੇਰੀ ਕੀਤੀ ਜਾਵੇਗੀ। ਹਰੀਸ਼ ਦੇ ਨਾਲ ਮਨੀਸ਼ ਬਾਵਾ, PTC news, Bilga.